ਆ ਬਾਕੀ ਗੱਲਾਂ ਸਾਰੀਆਂ ਛੱਡੋ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ। ਸ਼ਹਿਰ ਜਾਣਾ ਜੇ ਤੇ ਸਮਾਨ ਲਿਆਉਣਾ ਵਾ।
ਰਮਨ, ਤੂੰ ਵੀ ਜਾਣਾ ਤੇ ਇਹਨੇ ਵੀ ਜਾਣਾ।
ਇਹਨੂੰ ਜ਼ਿਆਦਾ ਸਮਝਾ ਸਮਾਨ ਖਰੀਦਣ ਦੀ, ਜੇ ਖਰੀਦ ਸਕਦਾ ਨਾ ਵੇਖ ਕੇ ਸਮਾਨ, ਤੇ ਮੇਰੀ ਧੀ ਅਨਪੜ੍ਹ ਨੀ ਗੀ। ਇੱਧਰ ਆਓ, ਮੇਰੀ ਗੱਲ ਸੁਣੋ। ਉਹਦਾ ਤੇ ਇਰਾਦਾ ਇਹ ਬਣ ਡਿਆ ਵਾ ਵੀ ਕੁੜੀ ਨੂੰ ਦੇਣ ਹੀ ਕੁਛ ਨਾ, ਸਭ ਕੁਝ ਮੇਰੇ ਜੋਗਾ ਹੀ ਰਹਿ ਜੇ।
ਠਾਕ ਨੇ?
ਹਾਂਜੀ, ਸਭ ਠੀਕ ਠਾਕ ਆ।
ਅੱਛਾ ਅੱਛਾ, ਤੇ ਮੰਮੀ ਹੁਣਾਂ ਕੋ ਗਏ ਸੀ ਤੁਸੀਂ?
ਜੋਤ, ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਅੱਛਾ।
ਤੇ ਮੰਮੀ ਹੁਣਾਂ ਦੇ ਆਉਣ ਤੋਂ ਪਹਿਲੇ ਪਹਿਲੇ ਕਰ ਲੈਨੇ ਆ।
ਆ ਜਾਓ ਫਿਰ।
ਉਹ ਤੇ ਕਹਿੰਦੇ ਆ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂਗੀ, ਕੋਈ ਸਮਾਨ ਨਹੀਂ ਚਾਹੀਦਾ, ਸਾਡੇ ਘਰ ਸਾਰੀਆਂ ਚੀਜ਼ਾਂ ਹੈਗੀਆਂ ਵਾ। ਪਰ ਨਹੀਂ, ਮੈਨੂੰ ਇਹ ਗੱਲ ਨਾ ਚੰਗੀ ਜੀ ਨਹੀਂ ਲੱਗੀ। ਫੇਰ ਵੀ ਮੇਰੀ ਧੀ ਦੇ ਨਾ ਜ਼ਿੰਦਗੀ ਦਾ ਸਵਾਲ ਵਾ, ਮੈਨੂੰ ਸਮਾਨ ਦੇਣਾ ਚਾਹੀਦਾ ਵਾ, ਕਿਉਂਕਿ ਆਪਣਾ ਸਮਾਨ ਹੋਊਗਾ, ਦਿਨੇ ਵਰਤੇ ਰਾਤ ਵਰਤੇ। ਦਰਾਣੀਆਂ ਜਠਾਣੀਆਂ ਨਾ ਜਿੰਨੀਆਂ ਮਰਜ਼ੀ ਚੰਗੀਆਂ ਹੋਣ, ਪਰ ਮਿਹਣਾ ਮਾਰਨ ਲੱਗੀਆਂ ਨਾ ਇੱਕ ਮਿੰਟ ਨਹੀਂ ਲਾਉਂਦੀਆਂ ਵੀ ਸਮਾਨ ਤੇ ਸਾਰਾ ਮੇਰਾ ਵਾ, ਤੂੰ ਕਿਹੜਾ ਦਾਜ ਲੈ ਕੇ ਆਈ ਆ। ਜ਼ਰੂਰ ਮੇਰੀ ਧੀ ਇਹੋ ਹੀ ਗੱਲਾਂ ਸੁਣੂਗੀ। ਇੱਦਾਂ ਕਰਦੀ ਆ, ਇਹਦੇ ਡੈਡੀ ਨਾਲ ਗੱਲ ਕਰਦੀ ਆ ਵੀ ਇਹਨੂੰ ਨਾ ਸਮਾਨ ਦਈਏ, ਥੋੜ੍ਹਾ ਬਹੁਤਾ ਤਾਂ ਦਈਏ, ਜ਼ਿਆਦਾ ਨਹੀਂ ਤੇ ਚੱਲ ਆਪਣੇ ਘਰ ਰੱਖੂਗੀ, ਵਰਤੂਗੀ, ਕਿਸੇ ਦੇ ਹੱਥਾਂ ਵੱਲ ਵੇਖਣ ਦੀ ਨਾ ਇਹਨੂੰ ਲੋੜ ਨਾ ਪਊਗੀ। ਕਿਉਂਕਿ ਸੱਸ ਤੇ ਹੁਣ ਇਹਨਾਂ ਦੀ ਹੈ ਨੀ ਗੀ, ਸਿਆਣੀ ਤਾਂ ਉਹ ਹੀ, ਉਹਨੇ ਦੋਵਾਂ ਨੂੰ ਥਾਂ ਥਾਂ ਹੀ ਰੱਖਣਾ ਸੀਗਾ। ਹੁਣ ਭਾਵੇਂ ਘਰ ਦਾ ਹੀ ਸਮਾਨ ਹੋਵੇ ਸਾਰਾ, ਤੇ ਜਠਾਣੀ ਇਹਦੀ ਨੇ ਕਹਿਣਾ ਵਾ ਇਹ ਦਾਜ ਮੇਰਾ ਹੀ ਆਇਆ ਵਾ, ਇਹਨੂੰ ਨਹੀਂ ਕੁਛ ਵੀ ਮਿਲਣਾ। ਚੱਲ ਕੋਈ ਗੱਲ ਨਹੀਂ, ਕਿਸੇ ਤਰੀਕੇ ਨਾਲ ਇਹਦੇ ਡੈਡੀ ਨਾਲ ਵੀ ਗੱਲ ਕਰਨੀ ਪੈਣੀ ਆ, ਕਿਉਂਕਿ ਉਹ ਵੀ ਬੜੇ ਗੁੱਸੇ ਦੇ ਵਿੱਚ ਵਾ, ਉਹਨਾਂ ਦੋਵਾਂ ਬਲਾਵਾਂ ਨੂੰ ਨਾਲ ਜੋ ਨਹੀਂ ਖੜਿਆ ਤਾਂ ਕਰਕੇ। ਪਤਾ ਨਹੀਂ ਕਿੱਥੇ ਗਏ ਆ, ਆਉਂਦੇ ਆ ਨਾ ਤੇ ਇਹਨਾਂ ਨਾਲ ਗੱਲ ਕਰਦੀ ਆ ਵੀ ਜਾਓ ਸ਼ਹਿਰ ਤੇ ਵੇਖ ਕੇ ਆਓ ਸਮਾਨ ਥੋੜਾ ਬਹੁਤਾ। ਆ ਗਏ ਤੁਸੀਂ ਬੰਬੀ ਤੋਂ?
ਆਹੋ, ਮੈਂ ਫੇਰਾ ਮਾਰ ਕੇ ਆਇਆ ਬਾਹਰ।
ਤੇ ਕਣਕਾਂ ਕਿੱਦਾਂ, ਠੀਕ ਵਾ?
ਕਣਕਾਂ ਤੇ ਠੀਕ ਆ।
ਡਿੱਗੀਆਂ ਡੱਗੀਆਂ ਤਾਂ ਨਹੀਂ?
ਨਹੀਂ, ਡਿੱਗੀਆਂ ਤੇ ਰਮਨ ਹੈਗੀਆਂ, ਮੀਂਹ ਹਨੇਰੀ ਥੋੜੀ।
ਚੱਲ ਇੰਨਾ ਸ਼ੁਕਰ ਵਾ ਵੀ ਕੱਲ ਬੱਦਲ ਤੇ ਬਥੇਰਾ ਆਇਆ ਸੀ, ਮੀਂਹ ਨਹੀਂ ਆਇਆ। ਜੇ ਮੀਂਹ ਪੈ ਜਾਂਦਾ ਨਾ ਤੇ ਕਣਕਾਂ ਖਰਾਬ ਹੀ ਹੋਣੀਆਂ ਸੀ, ਹੁਣ ਤੇ ਪੱਕੀਆਂ ਵਾ।
ਹੁਣ ਤੇ ਰਮਨ ਮੀਂਹ ਪੈਣਾ ਨਹੀਂ ਚਾਹੀਦਾ।
ਪਰ ਹੁਣ ਪੈਣਾ ਵਾ ਨਾ, ਜਦੋਂ ਲੋੜ ਹੀ ਉਦੋਂ ਨਹੀਂ ਪੈਣਾ ਹੁੰਦਾ।
ਉਹ ਚੱਲ ਇਹ ਤਾਂ ਰਮਨ ਕੁਦਰਤ ਦੇ ਹੱਥ ਵੱਸ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂਜੀ, ਦੱਸੋ।
ਗੱਲ ਮੈਂ ਇਹ ਕਰਨੀ ਸੀ, ਚਲੋ ਰੁਪਿੰਦਰ ਦੇ ਸਹੁਰੇ ਤਾਂ ਕਹੀ ਜਾਣ ਡਏ ਆ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨੀ ਗੀ, ਸਾਡੇ ਘਰ ਸਭ ਕੁਝ ਹੈਗਾ ਵਾ ਮਹਾਰਾਜ ਦਾ ਦਿੱਤਾ। ਪਰ ਮੈਂ ਨਾ ਇੱਕ ਗੱਲ ਸੋਚਦੀ ਆ ਵੀ ਧੀ ਪੁੱਤ ਨੂੰ ਨਾ ਥੋੜ੍ਹਾ ਬਹੁਤਾ ਸਮਾਨ ਦੇਣਾ ਚਾਹੀਦਾ ਵਾ, ਕਿਉਂਕਿ ਇਹਦਾ ਆਪਣਾ ਸਮਾਨ ਹੋਊਗਾ, ਜਿੱਦਾਂ ਮਰਜ਼ੀ ਵਰਤੇ। ਕੱਲ੍ਹ ਨੂੰ ਜਠਾਣੀ ਮਿਹਣਾ ਮਾਰੂਗੀ ਵੀ ਤੇਰਾ ਕਿਹੜਾ ਕੁਝ ਆਇਆ ਵਾ, ਫੇਰ ਇਹ ਕੀ ਕਰੂਗੀ?
ਚੱਲ ਕੋਈ ਨਹੀਂ, ਦੇ ਦਿੰਦੇ ਆ। ਤੇ ਮੇਰੀ ਗੱਲ ਸੁਣ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਜਿਹੜਾ ਉੱਦਣ ਪ੍ਰਾਹੁਣਿਆਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਹੋਈ ਹੈ ਨਾ, ਪੱਲੇ ਨਹੀਂ ਰਹਿ ਗਿਆ ਕੁਛ ਵੀ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਨੇ ਸਾਰੇ ਬਹਾਨੇ ਆਪ ਮਾਰ ਕੇ ਨਾਂ ਲਾਤਾ ਮੇਰਾ। ਹਰ ਟਾਈਮ ਨਾ ਮੈਨੂੰ ਹੀ ਗਲਤ ਠਹਿਰਾਉਂਦੇ ਰਹਿੰਦੇ ਆ ਵੀ ਮੰਮੀ ਗਲਤ ਵਾ, ਮੰਮੀ ਗਲਤ ਵਾ। ਤੇ ਤੁਸੀਂ ਵੀ ਉਹਨਾਂ ਤੇ ਯਕੀਨ ਕਰ ਲੈਂਦੇ ਜੇ ਵੀ ਰਮਨ ਹੀ ਗਲਤ ਆ ਖਰੇ।
ਰਮਨ, ਉਹਨੇ ਤੇ ਜੋਬਨ ਨੇ ਤੇ ਸ਼ਰੇਆਮ ਦੱਸਿਆ ਆਪਣੇ ਸੱਸ ਸਹੁਰੇ ਦੇ ਸਾਹਮਣੇ ਵੀ ਮੰਮੀ ਕਹਿੰਦੀ ਸੀ ਡੈਡੀ ਜੀ।
ਜੋਬਨ ਹੈ ਹੀ ਏਦਾਂ ਦਾ ਵਾ, ਜੋਬਨ ਹੈ ਹੀ ਏਦਾਂ ਦਾ ਵਾ, ਆਪ ਚੰਗਾ ਬਣ ਜਾਂਦਾ ਵਾ, ਮੈਨੂੰ ਬੁਰੀ ਬਣਾ ਦਿੰਦਾ ਵਾ।
ਅਕਸਰ ਤੂੰ ਕੋਈ ਨਾ ਕੋਈ ਗੱਲ ਕਹੀ ਹੋਊਗੀ ਤੇ ਉਹਨੇ ਕਿਹਾ ਉਹਨਾਂ ਦੇ ਸਾਹਮਣੇ।
ਉਦੋਂ ਤਾਂ ਮੈਂ ਕਿਹਾ ਸੀ ਵੀ ਤੁਹਾਨੂੰ ਨਾਲ ਨਹੀਂ ਖੜਨਾ, ਤੇ ਜਿੱਦਣ ਝੂਠ ਬੋਲ ਕੇ ਤੇ ਵਿਆਹ ਵੇਂਦੇ ਫਿਰਦੇ ਸੀ, ਉਦਣ ਮੈਂ ਕਿਹਾ ਸੀ। ਗੁੱਸਾ ਇਹਨਾਂ ਦੋਵਾਂ ਜੀਆਂ ਦਾ ਮੈਨੂੰ ਬੜਾ ਜੇ, ਤੇ ਮੈਨੂੰ ਬਾਰ-ਬਾਰ ਹਾਂ ਗੱਲ ਨਾ ਜਤਾਓ, ਨਹੀਂ ਤੇ ਮੈਂ ਇਹਨਾਂ ਨੂੰ ਮੱਤ ਦੇ ਦੇਣੀ ਜੇ।
ਹੈ ਤੇ ਰਮ ਚੱਲ ਰਮਨ, ਉਹ ਤੇ ਨਿਆਣੇ ਸੀ, ਉਹਨਾਂ ਨੇ ਤੇ ਗਲਤੀ ਕਰਤੀ ਤੇ ਮਾਫੀ ਮੰਗ ਲਈ, ਤੇ ਤੂੰ ਹੁਣ ਸਿਆਣੀ ਬਿਆਣੀ ਚੰਗੀ ਲੱਗੇਗੀ ਮਾਫੀ ਮੰਗਦੀ?
ਮੈਂ ਮਾਫੀ ਮੰਗਾ ਵੀ ਕਿਉਂ ਜਦੋਂ ਮੇਰੀ ਕੋਈ ਗਲਤੀ ਹੈ ਨਹੀਂਗੀ?
ਰਮਨ, ਗਲਤੀ ਕਿਉਂ ਨਹੀਂ? ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਮੈਂ ਉਹਨਾਂ ਨੂੰ ਮਨਾ ਕਰਤਾ ਵਾ।
ਉਹ ਮੈਂ ਨਹੀਂ ਕੀਤਾ, ਉਹ ਸਾਰਾ ਕੁਝ ਕੋਲੋਂ ਕਰੀ ਜਾਣ ਡਏ ਆ ਮੈਨੂੰ ਬੁਰੀ ਬਣਾਉਣ ਵਾਸਤੇ। ਤੁਸੀਂ ਯਕੀਨ ਕਰੀ ਜਾਣ ਡਏ ਜੇ। ਉਹਨੂੰ ਬਾਹਰ ਸਮਝਾਇਓ ਵੀ ਕੋਈ ਅਕਲ ਨੂੰ ਹੱਥ ਮਾਰ, ਪਹਿਲਾਂ ਤੂੰ ਕੱਲਾ ਹਾਂ, ਹੁਣ ਤੇਰੀ ਘਰ ਦੀ ਆਈ ਵਿਆਹ ਹੋਇਆ ਵਾ, ਤੇਰੇ ਵੱਲ ਵੇਖ ਕੇ ਉਹਨੇ ਵੀ ਇਦਾਂ ਦੀ ਹੋਣਾ ਵਾ, ਤੇ ਇੱਥੇ ਰਹਿਣਾ ਵਾ ਕਿ ਨਹੀਂ ਰਹਿਣਾ?
ਮੇਰੀ ਗੱਲ ਸੁਣ, ਜੇ ਤੂੰ ਇਹ ਗੱਲ ਨਹੀਂ ਕਹੀ ਤੇ ਤੂੰ ਉਹਦੇ ਮਾਂ ਪਿਓ ਦੇ ਸਾਹਮਣੇ ਕਹਿੰਦੀ ਵੀ ਜੋ।
ਤੇ ਕਿਹਾ ਤੇ ਮੈਂ ਹੈਗਾ ਸੀ, ਹੋਰ ਮੈਂ ਕਿੱਦਾਂ ਕਹਿੰਦੀ? ਗੱਲ ਪੈਂਦੀ ਉਹਦੇ ਫਿਰ। ਇਹਨਾਂ ਤੇ ਯਕੀਨ ਨਾ ਕਰੋ, ਧੋਖਾ ਖਾਓਗੇ, ਫੇਰ ਪਛਤਾਉਣਾ ਤੁਸੀਂ ਵੇਲੇ ਨੂੰ। ਆ ਬਾਕੀ ਗੱਲਾਂ ਸਾਰੀਆਂ ਛੱਡੋ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ। ਸ਼ਹਿਰ ਜਾਣਾ ਜੇ ਤੇ ਸਮਾਨ ਲਿਆਉਣਾ ਵਾ।
ਮੇਰੀ ਗੱਲ ਸੁਣ, ਕਾਹਦਾ ਲਿਆਉਣਾ ਸਮਾਨ ਤੂੰ?
ਸਮਾਨ ਲਿਆਉਣਾ ਰੁਪਿੰਦਰ ਨੂੰ ਦੇਣਾ ਨਹੀਂਗਾ। ਇੱਕ ਤੇ ਉਹ ਟੀਵੀ ਲਿਆਉਣਾ ਜੇ ਜਿਹੜੀ ਐਲ ਸੀ ਡੀ ਹੁੰਦੀ ਆ, ਫਰਿੱਜ, ਕੱਪੜੇ ਧੋਣ ਵਾਲੀ ਮਸ਼ੀਨ, ਜੋ ਅੱਜ ਕੱਲ੍ਹ ਰਿਵਾਜ ਵਾ ਉਹ ਸਾਰੇ ਕਰਨੇ ਆ। ਕੱਲ ਨੂੰ ਅਸੀਂ ਨਾ ਗੱਲਾਂ ਨਹੀਂ ਕਰਵਾਉਣੀਆਂ ਤੇ ਸਹੁਰਿਆਂ ਕੋਲ।
ਕੋਈ ਗੱਲ ਨਹੀਂ, ਚੱਲਦੇ ਲੈ ਆਉਂਦੇ ਆ। ਮੈਨੂੰ ਤੇ ਇਹਦੀ ਸਮਝ ਨਹੀਂ ਆਉਣ ਡਈ, ਉਹਨਾਂ ਨੇ ਤੇ ਮਨਾ ਕੀਤਾ ਵੀ ਨਹੀਂ ਕੋਈ ਚੀਜ਼ ਲੈਣੀ, ਇਹ ਕਹਿੰਦੀ ਚੀਜ਼ਾਂ ਦੇਣੀਆਂ ਹੀ ਦੇਣੀਆਂ ਵਾ। ਕਰਦਾ ਫਿਰ ਮੈਂ ਜੋਬਨ ਨਾਲ ਗੱਲ, ਕੀ ਕਰਨਾ ਫਿਰ। ਉਹ ਜੋਬਨ ਪੁੱਤ, ਮੈਂ ਤਾਂ ਤੈਨੂੰ ਘਰੋਂ ਲੱਭਦਾ ਆਇਆ ਵਾਂ।
ਕੀ ਹੋਇਆ ਡੈਡੀ?
ਉਹ ਮੈਂ ਤੇਰੇ ਨਾਲ ਯਾਰ ਗੱਲ ਕਰਨੀ ਸੀ ਵੀ ਮੰਮੀ ਤੇਰੀ ਨੇ ਬੜਾ ਮਾੜਾ ਕੀਤਾ ਵੀ ਤੁਹਾਨੂੰ ਜਾਣ ਨਹੀਂ ਦਿੱਤਾ ਠਾਕੇ ਤੇ।
ਦੱਸੋ। ਉਹ ਡੈਡੀ ਕੋਈ ਗੱਲ ਨਹੀਂ, ਤੁਸੀਂ ਕਿਉਂ ਫਿਕਰ ਕਰਦੇ ਜੇ? ਅਸੀਂ ਇਹ ਗੱਲ ਨਹੀਂ ਆ ਦਿਲ 'ਚ ਰੱਖੀ। ਤੇ ਨਾਲੇ ਜੇ ਮੰਮੀ ਦਾ ਇਹ ਮਨ ਵਾ ਵੀ ਸਾਰੇ ਕੰਮ ਉਹਨਾਂ ਆਪ ਕਰਨੇ ਆ, ਸਾਨੂੰ ਕੀ ਲੋੜ ਆ ਵਿੱਚ ਦਖਲਅੰਦਾਜ਼ੀ ਕਰਨ ਦੀ?
ਜੋਬਨ ਪੁੱਤ, ਤੂੰ ਵੀ ਸਿਆਣਾ ਵਾ, ਜਨਾਨੀਆਂ ਥੋੜ੍ਹੀਆਂ ਕੰਮ ਕਰਦੀਆਂ ਹੁੰਦੀਆਂ, ਬੰਦਿਆਂ ਨੇ ਕੰਮ ਕਰਨੇ ਆ ਸਾਰੇ।
ਉਹ ਚਲੋ ਕੋਈ ਗੱਲ ਨਹੀਂ, ਜੋ ਉਹ ਪੁੱਛਦੀ ਸੀ ਦੋ ਤਿੰਨ ਵਾਰੀ ਤੇ ਉਹਦਾ ਮੈਂ ਮਨਾ ਕਰਤਾ ਸੀ, ਉਹਨੂੰ ਟਾਲ ਮਟੋਲ ਕਰਤਾ ਸੀ, ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ,
ਪਰ ਆ ਜਿਹੜਾ ਬਾਅਦ 'ਚ ਕੰਮ ਹੋਇਆ ਮੰਮੀ ਹੁਣਾਂ ਦੇ ਆਇਆ, ਉਹ ਬੜਾ ਮਾੜਾ ਹੋਇਆ।
ਤੁਸੀਂ ਮੈਨੂੰ ਪਹਿਲੋਂ ਨਹੀਂ ਨਾ ਦੱਸਿਆ, ਜੇ ਪਹਿਲੋਂ ਮੈਨੂੰ ਦੱਸਦੇ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ।
ਦੱਸਣਾ ਕੀ ਸੀ ਡੈਡੀ, ਫਿੱਕ ਪਾਉਣੀ ਸੀ ਘਰ 'ਚ।
ਉਹ ਫਿੱਕ ਦੀ ਕਾਹਦੀ ਗੱਲ ਹੋਣੀ ਯਾਰ, ਕੋਈ ਗੱਲ ਨਹੀਂ ਹੋਣੀ। ਤੂੰ ਮੇਰੀ ਗੱਲ ਸੁਣ, ਰੁਪਿੰਦਰ ਵਾਸਤੇ ਨਾ ਜਾਣਾ ਵਾ ਸ਼ਹਿਰ ਸਮਾਨ ਸਮੂਨ ਲੈਣ ਵਾਸਤੇ।
ਹਾਂਜੀ। ਕਿਹੜਾ ਸਮਾਨ?
ਉਹ ਮੈਂ ਕਿਹਾ ਯਾਰ ਥੋੜ੍ਹਾ ਬਹੁਤਾ ਦੇ ਛੱਡਦੇ ਆ, ਐਲ ਸੀ ਡੀ ਦੇ ਦਿੰਦੇ ਆ, ਅਲਮਾਰੀ ਲਮੂਰੀ ਦੇ ਦਿੰਦੇ ਆ।
ਤੇ ਉਹ ਤਾਂ ਸਗੋਂ ਕਹਿਣ ਡੇ ਸੀ ਵੀ ਅਸੀਂ ਲੈਣਾ ਕੁਛ ਨਹੀਂ, ਤੁਸੀਂ ਆਪ ਹੀ ਦੱਸਿਆ ਸੀ ਮੈਨੂੰ।
ਉਹ ਪੁੱਤ ਮੁੰਡੇ ਵਾਲੇ ਇੱਦਾਂ ਹੀ ਕਹਿੰਦੇ ਹੁੰਦੇ ਆ, ਤੇ ਹੁਣ ਧੀ ਨੂੰ ਵੀ ਥੋੜ੍ਹਾ ਬਹੁਤਾ ਦੇਣਾ ਹੀ ਪੈਣਾ ਵਾ।
ਹੂੰ ਉਹ ਜਿਹੜੀ ਗੱਲ ਤੇ ਤੁਹਾਡੀ ਸਹੀ ਆ।
ਰੱਖੂਗੀ ਢੱਕੂਗੀ, ਆਪਣਾ ਕੰਮ ਕਰਦੀ ਫਿਰੂਗੀ ਉੱਥੇ।
ਹਾਂ, ਇਹ ਤੇ ਗੱਲ ਹੈਗੀ ਵੀ ਆਪਣਾ ਸਮਾਨ ਆਪਣੇ ਹੱਥ ਮਾਰੂਗੀ।
ਹਾਂ ਹਾਂ
ਤੇ ਕੀ ਵਿਚਾਰ, ਕਿੱਥੇ ਸ਼ਹਿਰ ਜਾਣਾ ਗੁਰਦਾਸਪੁਰ?
ਆਹੋ, ਮੈਂ ਕਿਹਾ ਗੁਰਦਾਸਪੁਰ ਜਾ ਕੇ ਤੇ ਲੈ ਆਈਏ।
ਇਦਾਂ ਕਰ ਲਓ, ਕੋਈ ਗੱਲ ਨਹੀਂ, ਚੱਲ ਜਾਂਦੇ ਆ। ਤੇ ਮੰਮੀ ਨੇ ਕੀਤੀ ਗੱਲ ਤੁਸੀਂ?
ਮੰਮੀ ਨਾਲ ਗੱਲ ਕਰਨੀ ਸੀ ਗੱਲ ਯਾਰ।
ਹੂੰ
ਕੋਈ ਗੱਲ ਨਹੀਂ, ਤੂੰ ਚੱਲ ਮੇਰੇ ਨਾਲ ਤੇ ਅਸੀਂ ਜਾ ਕੇ ਤੇ ਸਾਈ ਸੂਈ ਦੇ ਆਈਏ।
ਚਲੋ ਕੋਈ ਨਹੀਂ, ਚੱਲ ਜਾਂਦੇ ਆ। ਮੈਂ ਮਾੜਾ ਜਿਹਾ ਕਰ ਲਾਂ ਕੰਮ ਕਿ ਜਾਂ ਹੋਵਾਂ ਤਿਆਰ ਜਾ ਕੇ ਫਿਰ ਪਹਿਲਾਂ?
ਨਹੀਂ, ਤੂੰ ਹੋ ਤਿਆਰ ਮੇਰਾ ਵੀਰ, ਹੈਂ ਆ ਬਾਅਦ ਚ ਕਰ ਲਈ।
ਚਲੋ ਮੈਂ ਬਾਅਦ ਚ ਕਰ ਲੂੰਗਾ ਫਿਰ। ਚਲੋ ਆ ਬੂਟੇ ਦੋ ਚਾਰ ਪੁੱਟੇ ਸੀ, ਮੈਂ ਲੈ ਜਾਂਦਾ ਨਾਲ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆ ਆਰ ਐਸ ਸਟੋਰ ਗੁਰਦਾਸਪੁਰ ਤੇ ਇੱਥੇ ਜਿਹੜੀ ਸਕੀਮ ਲੱਗੀ ਆ ਨਾ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੇਗੀ ਤੇ ਭਾਜੀ ਦੱਸਣਗੇ ਤੁਹਾਨੂੰ ਉਹ ਸਕੀਮ ਬਾਰੇ। ਭਾਜੀ ਜ਼ਰੂਰ ਦੱਸੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਵਿਸਾਖੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਬਹੁਤ-ਬਹੁਤ ਵਧਾਈ ਦੇਣਾ। ਸਾਡੇ ਸਟੋਰ ਗੁਰਦਾਸਪੁਰ ਤੇ ਸਾਡਾ ਸਟੋਰ ਧਾਰੀਵਾਲ ਬਿਜਲੀ ਘਰ ਦੇ ਸਾਹਮਣੇ ਆਰ ਐਸ ਸਟੋਰ ਧਾਰੀਵਾਲ ਔਰ ਆਰ ਐਸ ਸਟੋਰ ਗੁਰਦਾਸਪੁਰ ਦੇ ਵਿੱਚ ਇੱਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਨਵੀਂ ਸਕੀਮ, ਜਿਹੜੀ ਸਾਡੀ ਕਾਫੀ ਕਾਮਯਾਬ ਸਕੀਮ ਗਈ ਸੀਗੀ, buy A C and get chance to win A C, ਔਰ ਉਹਦੇ ਦੁਬਾਰਾ ਚੱਲਦੀ ਪਈ ਹੈ, ਜਿਹਦੇ ਵਿੱਚ ਕੋਈ ਵੀ ਸਾਡੀ ਸਮਾਨ ਤੁਸੀਂ ਪਰਚੇਜ਼ ਕਰਦੇ ਹੋ ਦਸ ਹਜ਼ਾਰ ਤੋਂ ਉੱਪਰ ਦਾ, ਉਹਦੇ ਨਾਲ ਇੱਕ ਕੂਪਨ ਦਿੱਤਾ ਜਾਏਗਾ। ਉਹਦੇ ਨਾਲ ਤੁਹਾਨੂੰ ਚਾਂਸ ਮਿਲਦਾ ਹੈ, ਇੱਕ ਏਸੀ ਹੈ ਉਹਦੇ 'ਚ, ਇੱਕ ਰੈਫਰੀਜਰੇਟਰ ਹੈ, ਦਸ ਏਅਰ ਫਰਾਇਰ ਨੇ ਔਰ ਕਾਫੀ ਸਾਰੇ ਹੋਰ ਛੋਟੇ ਪ੍ਰਾਈਜ਼ਸ ਨੇ, ਮਤਲਬ ਸੌ ਤੋਂ ਉੱਪਰ ਪ੍ਰਾਈਜ਼ਸ ਨੇ। ਆ ਕੇ ਤੁਹਾਨੂੰ ਪ੍ਰਾਈਜ਼ ਤਾਂ ਮਿਲੇਗਾ ਹੀ ਮਿਲੇਗਾ। ਮਤਲਬ ਹਰ ਚੀਜ਼ ਦਾ ਸਾਡਾ ਪ੍ਰਾਈਜ਼, ਅਸੀਂ ਇੱਕ ਥਿਊਰੀ 'ਚ ਕੰਮ ਕਰਦੇ ਹਾਂ, we are better than online. ਸਾਡਾ ਪ੍ਰਾਈਸ ਕੋਈ ਵੀ ਤੁਸੀਂ ਆਨਲਾਈਨ ਨਾਲ ਕੰਪੇਅਰ ਕਰ ਸਕਦੇ ਹੋ, ਬਾਜ਼ਾਰ ਨਾਲ ਕੰਪੇਅਰ ਕਰ ਸਕਦੇ ਹੋ। ਔਰ ਉਸ ਤੋਂ ਇਲਾਵਾ ਉਹਦੇ ਨਾਲ ਇਹ ਸਕੀਮ ਦੇ ਨਾਲ ਆਪਾਂ ਤੁਹਾਨੂੰ ਮੌਕਾ ਦੇ ਰਹੇ ਹਾਂ, ਜਿਹਦੇ ਵਿੱਚ ਤੁਸੀਂ ਆਓ, ਸਾਨੂੰ ਸੇਵਾ ਦਾ ਮੌਕਾ ਦਿਓ।
ਉੱਦਾਂ ਤੇ ਭਾਜੀ ਤੁਹਾਡੇ ਪ੍ਰਾਈਸ ਵਧੀਆ ਹੀ ਹੁੰਦੇ, ਅਸੀਂ ਵੀ ਸਮਾਨ ਇੱਥੋਂ ਹੀ ਲੈਂਦੇ ਸਾਰਾ ਤੇ ਬਟ ਜਿਹੜਾ ਕੋਈ ਬੰਦਾ ਵੀਡੀਓ ਵੇਖ ਕੇ ਆਏਗਾ ਸਾਡਾ ਭੈਣ ਭਰਾ, ਤੇ ਉਹਨਾਂ ਨੂੰ ਡਿਸਕਾਊਂਟ ਜ਼ਰੂਰ ਦੇਣਾ ਜੀ, ਠੀਕ ਆ?
ਨਹੀਂ ਜੋਬਨ ਜੀ, ਅਸੀਂ ਤੁਹਾਡਾ ਮਾਣ ਜ਼ਰੂਰ ਰੱਖਾਂਗੇ। ਤੁਹਾਡੀ ਪੁਰਾਣੀ ਮੂਵੀ ਜਿਹੜੀ ਗੂੰਗੀ ਧੀ ਦੀ ਕਿਸਮਤ ਦੇ ਵਿੱਚ ਵੀ ਆਏ ਸੀਗੇ, ਉਹਦੇ ਨਾਲ ਸਾਨੂੰ ਵੀ ਕਾਫੀ ਸਹਿਯੋਗ ਹੋਇਆ ਔਰ ਕਾਫੀ ਤੁਹਾਡੇ ਕਸਟਮਰ ਆਏ।
ਕਿਸਮਤ, ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਠੀਕ ਹੈ।
ਕੋਈ ਵੀ ਅਸੀਂ ਨਿਰਾਸ਼ ਨਹੀਂ ਕੀਤਾ, ਅੱਜ ਵੀ ਨਹੀਂ ਕਰਾਂਗੇ ਨਿਰਾਸ਼।
ਤੇ ਹੁਣ ਸਾਰੇ ਜਣੇ ਵਿਸਾਖੀ ਦੇ ਮੌਕੇ ਤੇ ਜ਼ਰੂਰ ਇੱਕ ਵਾਰੀ ਏਸੀ ਜ਼ਰੂਰ ਟਰਾਈ ਕਰੋ ਤੇ ਹੋਰ ਵੀ ਜਿਹੜਾ ਇਲੈਕਟ੍ਰੋਨਿਕਸ ਤੁਸੀਂ ਸਮਾਨ ਲਓਗੇ ਉਹਤੇ ਤੁਹਾਨੂੰ ਆਫਰ ਜ਼ਰੂਰ ਮਿਲੇਗੀ। R S store Gurdaspur. ਜੋਤ, ਗੱਲ ਸੁਣ ਮੇਰੀ ਇੱਕ ਮਿੰਟ।
ਹਾਂਜੀ। ਆਈ ਜੀ।
ਉਹ ਚੱਲ ਬਾਅਦ ਚ ਕਰ ਲਈ,
ਹਾਂਜੀ।
ਨਿਬੜ ਗਿਆ ਸਾਰਾ ਕੰਮ।
ਹਾਂਜੀ, ਨਿਬੜ ਹੀ ਗਿਆ ਤਕਰੀਬਨ।
ਇੱਕ ਕੰਮ ਕਰੋ, ਮੈਂ ਨਾ ਨਹਾਉਣ ਚੱਲਿਆ ਵਾਂ ਤੇ ਮੇਰੇ ਕੱਪੜੇ ਤਿਆਰ ਕਰ ਦਿਓ, ਮੈਂ ਸ਼ਹਿਰ ਜਾਣਾ ਡੈਡੀ ਨਾਲ ਥੋੜਾ ਜਿਹਾ ਕੰਮ।
ਅੱਛਾ, ਕੋਈ ਜ਼ਿਆਦਾ ਜ਼ਰੂਰੀ?
ਇਹ ਜ਼ਰੂਰੀ ਤਾਂ ਹੈਗਾ ਹੀ ਆ। ਉਹਨਾਂ ਦਾ ਇਹ ਇਰਾਦਾ ਸੀ ਵੀ ਇਹ ਰੁਪਿੰਦਰ ਵਾਸਤੇ ਨਾ ਥੋੜਾ ਬਹੁਤਾ ਸਮਾਨ ਲੈ ਲੈਂਦੇ ਕੋਈ।
ਅੱਛਾ।
ਉਹਨਾਂ ਦਾ ਇਰਾਦਾ ਵੀ ਚੱਲ ਇੱਕ ਟੀਵੀ ਲੈ ਲਈਏ, ਅਲਮਾਰੀ ਤੇ ਇੱਕ ਬੈੱਡ ਲੈ ਲਈਏ।
ਨਹੀਂ, ਚਾਹੀਦਾ ਵੀ ਆ।
ਤੇ ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਮੁੰਡੇ ਵਾਲੇ ਤਾਂ ਮਨਾ ਕਰਨ ਦੇ ਤੇ ਤੁਸੀਂ ਰਹਿਣ ਦਿਓ। ਤੇ ਉਹਨਾਂ ਦਾ ਇਰਾਦਾ ਸੀ, ਕਹਿੰਦੇ ਨਹੀਂ ਚਲੋ ਕੁੜੀ ਦਾ ਆਪਣਾ ਹੱਕ ਹੋਊਗਾ।
ਚਲੋ ਕੋਈ ਨਹੀਂ, ਕਹਿਣ ਨਾ ਵੀ ਇਹਨਾਂ ਨੇ ਕੀਤਾ ਨਹੀਂ ਹੈਗਾ।
ਹੂੰ
ਹੁਣ ਤੁਸੀਂ ਜਿੱਦਾਂ ਕਹਿੰਦੇ ਉਦਾਂ ਹੀ ਕਰ ਲਓ, ਕੋਈ ਗੱਲ ਨੀ।
ਤੇ ਉਦਾਂ ਦੇ ਇਹ ਗੱਲ ਕਰਨ, ਕਹਿੰਦੇ ਉਦੋਂ ਬੜਾ ਮਾੜਾ ਹੋਇਆ ਵੀ ਜਿਹੜਾ ਮੰਮੀ ਡੈਡੀ ਸਾਹਮਣੇ ਗੱਲ ਹੋਈ ਆ ਤੇ ਕਹਿੰਦੇ ਜੋਤ ਨੂੰ ਸਮਝਾਈ, ਤੇ ਮੈਂ ਕਿਹਾ ਸਮਝਾਉਣਾ ਕੀ ਆ, ਚਲੋ ਹੁਣ ਤੇ ਜਿਹੜਾ ਕੰਮ ਹੋਣਾ ਸੀ ਹੋ ਗਿਆ, ਤੇ ਗਾਂਹ ਇਹ ਆ ਵੀ ਚਲੋ।
ਜੇ ਹੋਈ ਉਹਨਾਂ ਦੇ ਸਾਹਮਣੇ ਗਿਆ, ਹੁਣ ਤੱਕ ਤੇ ਪਰਦੇ ਪਾਉਣ ਡੇ ਹਾਂ ਵੀ ਕਿੱਦਾਂ ਕਰਨਾ ਵਾ, ਜੇ ਗੱਲ ਪਤਾ ਹੀ ਨਾ ਲੱਗੇ ਤੇ ਹੁਣ ਸਾਨੂੰ ਵੀ ਕੀ ਪਤਾ ਸੀ ਵੀ ਉਹਨਾਂ ਅਚਾਨਕ ਉੱਤੇ ਹੀ ਆ ਜਾਣਾ।
ਹੂੰ ਹੂੰ ਡੈਡੀ ਤੇ ਹੁਣ ਮੈਨੂੰ ਕਹਿਣ ਦੇ ਸੀਗੇ, ਕਹਿੰਦੇ ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ। ਇੱਥੋਂ ਤੱਕ ਕਿ ਡੈਡੀ ਤੇ ਕਹਿੰਦੇ ਆ, ਲੋਕੀ ਵੀ ਮੈਨੂੰ ਇਹੋ ਗੱਲ ਕਹਿੰਦੇ ਆ ਵੀ ਜੇ ਮੰਮੀ ਇਦਾਂ ਕਰਦੇ ਤੇਰੇ ਨਾਲ ਤੇ ਡੈਡੀ ਨੂੰ ਦੱਸਦਾ ਨਹੀਂਗਾ। ਪਰ ਹੁਣ ਦੱਸਾਂ ਕਿੱਦਾਂ, ਅਗਲੇ ਤਾਂ ਝੱਟ ਕਹਿ ਦਿੰਦੇ ਆ ਕਿ ਤੇਰਾ ਇਹ ਘਰ ਤੇ ਹੱਕ ਨਹੀਂ, ਤੇ ਹਿੰਮਤ ਪੈਂਦੀ ਕਹਿਣ ਦੀ।
ਨਹੀਂ ਨਹੀਂ, ਕੋਈ ਨਹੀਂ, ਜਦੋਂ ਰੁਪਿੰਦਰ ਦੀਦੀ ਵਿਆਹੇ ਗਏ ਨਾ, ਹੋ ਸਕਦਾ ਫਰਕ ਪੈ ਜੇ। ਪਰ ਇਹ ਆ ਵੀ ਜਦੋਂ ਹੁਣ ਨਹੀਂ ਉਹਨਾਂ ਦੀ ਸੋਚ ਸਾਡੇ ਨਾਲ ਰਲਦੀ ਤੇ ਫਿਰ ਕਰ ਵੀ ਕੀ ਲੈਣਾ ਵਾ, ਚੁੱਪ ਕਰਕੇ ਦਿਨ ਕੱਟੀ ਜਾਂਦੇ ਆ।
ਹੂੰ ਉਹ ਚਲੋ ਕੋਈ ਨਹੀਂ, ਤੁਸੀਂ ਆਹ ਕਰ ਲਓ ਜਿਹੜਾ ਕੰਮ ਹੈਗਾ ਵਾ, ਤੇ ਮੇਰੇ ਕੱਪੜੇ ਤਿਆਰ ਕਰ ਦਿਓ, ਮੈਂ ਤਿਆਰ ਹੋਵਾਂ।
ਹਾਂਜੀ, ਕੋਈ ਨਹੀਂ, ਮੈਂ ਕਰ ਦਿੰਦੀ।
ਹੈਂ, ਜਾਣਾ ਮੈਂ ਸ਼ਹਿਰ।
ਪਹਿਲਾਂ ਮੈਂ ਕੱਪੜੇ ਤਿਆਰ ਕਰ।
ਹੂੰ।
ਰੁਪਿੰਦਰ, ਇੱਥੇ ਬਹਿ, ਮੇਰੀ ਗੱਲ ਸੁਣ।
ਆ ਜਾਓ ਮੰਮੀ ਜੀ। ਹਾਂਜੀ।
ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ ਵੀ ਮੇਰਾ ਇਰਾਦਾ ਵਾ ਵੀ ਸਮਾਨ ਤੇਰੇ ਵਾਸਤੇ ਥੋੜਾ ਬਹੁਤਾ ਲੈ ਆਈਏ।
ਸਮਾਨ?
ਤੂੰ ਦੱਸ ਵੀ ਕਿੱਦਾਂ ਦਾ ਚਾਹੀਦਾ ਵਾ ਤੇ ਕਿਹੜੀ ਕਿਹੜੀ ਚੀਜ਼ ਚਾਹੀਦੀ ਆ।
ਚੱਲ ਮੰਮੀ ਜੀ, ਜੇ ਤੁਸੀਂ ਆਖਣ ਹੀ ਦਏ ਆ ਨਾ, ਫਿਰ ਇਦਾਂ ਕਰਿਓ ਕਿ ਸਮਾਨ ਥੋੜਾ ਨਾ ਵਧੀਆ ਹੀ ਲੈ ਕੇ ਆਇਓ। ਜੇ ਹੁਣ ਐਲ ਸੀ ਡੀ ਵੀ ਲੈਣੀ ਹੋਊਗੀ ਨਾ ਤੇ ਮਾਸਾ ਵੱਡੀ ਲਿਓ, ਇਹ ਨਾ ਵੀ ਮਾਸਾ ਕੁ ਜਿੰਨੀ ਲੈ ਆਇਓ ਕਿਤੇ।
ਨਹੀਂ ਨਹੀਂ, ਮੈਂ ਤਾਂ ਹੀ ਤੇ ਤੈਨੂੰ ਪੁੱਛਿਆ ਵਾ ਵੀ ਦੱਸ ਦੇ, ਝਕਣ ਵਾਲੀ ਕੋਈ ਗੱਲ ਨੀ ਗੀ, ਅਸੀਂ ਵੀ ਤੈਨੂੰ ਸਮਾਨ ਦੇਣਾ ਵਾ।
ਹਾਂਜੀ।
ਜਦੋਂ ਧੀਆਂ ਨੂੰ ਵਿਆਹੀਏ ਨਾ, ਕੋਈ ਨਾ ਕੋਈ ਤਾਂ ਕਰਨਾ ਹੀ ਪੈਂਦਾ ਹੁੰਦਾ ਵਾ, ਇਹ ਥੋੜਾ ਵੀ ਖਾਲੀ ਹੱਥ ਹੀ ਤੋਰ ਦੇਣਾ ਹੁੰਦਾ ਵਾ।
ਜੇ ਮੰਮੀ ਜੀ ਤੁਸੀਂ ਜ਼ਿਆਦਾ ਹੀ ਜਿੱਦ ਕਰਨ ਦੇ ਆ ਨਾ ਵੀ ਸਮਾਨ ਦੇਣਾ ਹੀ ਦੇਣਾ ਆ, ਵੈਸੇ ਮੇਰੀ ਨਹੀਂ ਰੀਝ ਕੋਈ ਵੀ ਕਿ ਮੈਂ ਇਸੋ ਸਮਾਨ ਖੜਾ ਕੋਈ ਤੇ, ਪਰ ਫਿਰ ਗੱਲ ਇਹ ਜੇ ਵੀ ਸਮਾਨ ਸਾਰਾ ਵਧੀਆ ਲਿਓ। ਫਰਿੱਜ ਵੀ ਜਿਹੜੀ ਲੈਣੀ ਹੈ ਨਾ ਉਹ ਵੀ ਵੱਡੀ ਹੋਵੇ, ਐਲ ਸੀ ਡੀ ਵੀ ਵੱਡੀ ਹੋਵੇ ਤੇ ਬੈੱਡ ਵਗੈਰਾ ਸਭ ਕੁਝ ਐ ਵਧੀਆ ਹੋਵੇ, ਮਾੜੀ ਚੀਜ਼ ਨਾ ਕੋਈ ਵੀ ਲਿਓ। ਤੇ ਨਾਲੇ ਇੱਕ ਗੱਲ ਹੋਰ ਆ, ਉੱਥੇ ਮੈਨੂੰ ਜਾ ਕੇ ਗੱਲਾਂ ਨਾ ਸੁਣਨੀਆਂ ਪੈਣ ਵੀ ਸਮਾਨ ਦਿੱਤਾ ਵਾ ਤੇ ਲੈ ਕਿੱਦਾਂ ਦਾ ਦਿੱਤਾ ਵਾ, ਉਹਦੇ ਨਾਲੋਂ ਵਧੀਆ ਸਮਾਨ ਹੋਣਾ ਚਾਹੀਦਾ ਮੇਰਾ।
ਰੁਪਿੰਦਰ, ਤੂੰ ਫਿਕਰ ਕਿਉਂ ਕਰਦੀ ਆ? ਮੈਂ ਤਾਂ ਹੀ ਤੇਰੀ ਸਲਾਹ ਲਈ ਆ ਵੀ ਤੂੰ ਦੱਸ ਵੀ ਕਿਹੜੀ ਕਿਹੜੀ ਚੀਜ਼ ਚਾਹੀਦੀ ਆ।
ਮੰਮੀ ਜੀ ਚਲੋ ਮੈਂ ਤਾਂ ਨਹੀਂ ਪਹਿਲਾਂ ਮੰਨਦੀ, ਤੇ ਪਰ ਇਹ ਆ ਵੀ ਤੁਸੀਂ ਜੇ ਹੁਣ ਕਹਿਣ ਹੀ ਦਏ ਆ ਤੇ ਫਿਰ ਇਹ ਵੀ ਇੱਕ ਗੱਲ ਦਾ ਹੁਣ ਮੇਰਾ ਧਿਆਨ ਰੱਖ ਲਿਓ ਵੀ ਹੁਣ ਚੀਜ਼ ਵਧੀਆ ਲਿਓ, ਕੋਈ ਮਾੜੀ ਨਾ ਲਿਓ।
ਕੋਈ ਗੱਲ ਨਹੀਂ, ਜਿੱਦਾਂ ਦੀ ਤੂੰ ਕਹੇਂਗੀ ਨਾ ਉਦਾਂ ਦੀ ਲੈ ਕੇ ਆਵਾਂਗੇ।
ਹਾਂਜੀ।
ਮੈਂ ਤੇਰੇ ਡੈਡੀ ਨਾਲ ਕੀਤੀ ਸੀ ਗੱਲ ਤੇ ਉਹ ਵੀ ਮੰਨ ਹੀ ਗਏ ਆ ਵੀ ਕੋਈ ਗੱਲ ਨਹੀਂ, ਵੇਖ ਆਉਂਦੇ ਆ।
ਅੱਛਾ। ਚਲੋ ਕੋਈ ਨਹੀਂ, ਵੇਖ ਆਓ ਤੁਸੀਂ ਜਾ ਕੇ।
ਆ ਤੇ ਚੱਲ ਕੋਈ ਨਹੀਂ, ਫਿਰ ਵੇਖ ਆਉਂਦੇ ਆ।
ਤੇ ਬਾਕੀ ਤੁਸੀਂ ਨਾਲ ਹੀ ਜਾਣਾ ਵਾ ਤੇ ਤੁਸੀਂ ਵੇਖ ਹੀ ਲੈਣਾ ਸਾਰਾ ਸਮਾਨ।
ਆਹੋ, ਮੈਂ ਤੇ ਨਾਲ ਹੀ ਜਾਣਾ ਵਾ। ਇਹਨਾਂ ਦੇ ਪਿਓ ਪੁੱਤਾਂ ਤੇ ਤਾਂ ਮੈਨੂੰ ਯਕੀਨ ਨਹੀਂ ਹੈਗਾ।
ਹਾਂਜੀ।
ਜੇ ਪਿਓ ਤੇਰੇ ਨੇ ਜੋਬਨ ਨਾਲ ਗੱਲ ਕਰਤੀ, ਉਹਨੇ ਤਾਂ ਉਸੇ ਵੇਲੇ ਕੰਨ ਭਰ ਦੇਣੇ ਆ ਵੀ ਡੈਡੀ ਨਹੀਂ ਰਹਿਣ ਦੋ, ਉਹ ਤੇ ਕਹਿੰਦੇ ਹੀ ਨਹੀਂ ਚਾਹੀਦਾ ਕੁਛ ਵੀ। ਮੈਂ ਨਾਲ ਹੀ ਜਾਣਾ ਵਾ।
ਨਹੀਂ ਨਹੀਂ, ਤੁਸੀਂ ਨਾਲ ਹੀ ਜਾਇਓ, ਨਾਲ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦੀ ਚੀਜ਼ ਲੈਣੀ ਹੈ ਤੇ ਕਿੱਦਾਂ ਦੀ ਨਹੀਂ, ਹੈ ਨਾ।
ਆਹ ਬਸ ਬਸ, ਹੋਰ ਵੀ ਕੁਛ ਹੈਗੀ ਤੇਰੇ ਦਿਲ ਦੀ ਖਵਾਇਸ਼ ਤੇ ਦੱਸ ਦੇ ਤੂੰ।
ਹਾਂਜੀ। ਨਹੀਂ ਨਹੀਂ ਅੰਮੀ ਜੀ, ਬਸ ਇਹੋ ਹੀ ਤਿੰਨ ਚਾਰ ਚੀਜ਼ਾਂ ਹੀ ਆ, ਪਰ ਇਹ ਕਿ ਜਰਾ ਕੁ ਵਧੀਆ ਲਿਓ, ਪੈਸੇ ਭਾਵੇਂ ਵੱਧ ਖਰਚੇ ਜਾਣ, ਕੋਈ ਗੱਲ ਨਹੀਂ ਆ।
ਕੋਈ ਉਹ ਕੋਈ ਗੱਲ ਨਹੀਂ, ਜਿਹੜੇ ਪੈਸੇ ਹੁੰਦੇ ਧੀਆਂ ਪੁੱਤਾਂ ਵਾਸਤੇ ਹੀ ਹੁੰਦੇ ਪੁੱਤ, ਕਾਹਦੇ ਵਾਸਤੇ ਕਮਾਈ ਕਰੀਦੀ ਆ ਜੇ ਸਾਡੇ ਧੀਆਂ ਪੁੱਤ ਹੀ ਔਖੇ ਰਹੇ ਤੇ।
ਹਾਂਜੀ। ਹਾਂਜੀ।
ਜੋ ਵੀ ਕੁਝ ਹੈਗਾ ਤੇਰਾ ਹੀ ਆ ਸਾਰਾ ਕੁਝ, ਤੇ ਜੇ ਤੈਨੂੰ ਵੀ ਅਸੀਂ ਸਮਾਨ ਵਧੀਆ ਨਹੀਂ ਦੇਣਾ ਤੇ ਫਿਰ ਸਾਡਾ ਕਮਾਈ ਕਰਨ ਦਾ ਫਾਇਦਾ ਵੀ ਕੀ ਆ?
ਚਲੋ ਵੇਖ ਲਓ ਅੰਮੀ ਜੀ, ਜਿੱਦਾਂ ਸਹੀ ਲੱਗਦਾ।
ਠੀਕ ਹੈ ਨਾ?
ਹਾਂਜੀ।
ਤੇ ਕੰਮ ਕੁੰਮ ਉਹਨੂੰ ਕਹਿ ਜਾਂਦੀ ਆ ਮੈਂ ਵੀ ਕਰ ਲਈ।
ਆਹੋ ਕਹਿ ਦੋ, ਮੈਂ ਹੁਣ ਅੰਦਰੋਂ ਤੇ ਕਰ ਦਿੱਤਾ ਆ ਜਿੰਨਾ ਕੁ ਹੋਇਆ ਵਾ ਮੇਰੇ ਕੋਲੋਂ, ਤੇ ਬਾਕੀ ਹੁਣ ਉਹਨਾਂ ਨੂੰ ਕਹੋ ਵੀ ਕਰ ਲਓਗਾ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਹਿ ਜਾਂਦੀ, ਰੋਟੀ ਪਾਣੀ ਬਣਾਉਂਗੀ ਆਪੇ।
ਉਹੀ ਨਾ, ਟਾਈਮ ਵੀ ਤੋਂ ਕਿੰਨਾ ਹੋ ਗਿਆ ਵਾ ਤੇ
ਆਹ ਇਹ ਨਾ ਹੋਵੇ ਵੀ ਮੂੰਹ ਅੱਡ ਕੇ ਤੇ ਬੈਠੀ ਰਵੇ ਵੀ ਕੋਈ ਨਹੀਂ ਹੁਣ ਮੰਮੀ ਆਵੇ ਤੇ ਫੇਰ ਹੀ ਆ।
ਘਰ ਦੀ ਅੰਮੀ ਜੀ ਪਤਾ ਨਹੀਂ ਇਦਾਂ ਹੀ ਆ, ਜੇ ਜੋਬਨ ਨੇ ਇੱਧਰ ਨੂੰ ਜਾਣਾ ਵਾ ਉਹਦੇ ਮਗਰ ਉੱਧਰ ਨੂੰ ਤੁਰ ਪੈਂਦੀ ਆ, ਜੇ ਜੋਬਨ ਨੇ ਬਾਹਰ ਬਹਿਣਾ ਵਾ ਉਹਦੇ ਮਗਰ ਬਾਹਰ ਬਹਿ ਜਾਂਦੀ ਉੱਥੇ ਜਾ ਕੇ।
ਡੈਡੀ ਤੇਰੇ ਫੇਰ ਮੈਨੂੰ ਕਹਿਣ ਡਏ ਸੀ,
ਬਸ ਮਗਰ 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 ਸਾਰਾ ਦਿਨ ਤੁਰੀ ਰਹਿੰਦੀ ਉਹਦੇ।
ਜਿਹੜੀਆਂ ਉਦਣ ਗੱਲਾਂ ਹੋਈਆਂ ਨਾ, ਤੇਰੀ ਗਲਤੀ ਹੈ। ਮੈਂ ਕਿਹਾ ਮੇਰੀ ਗਲਤੀ ਕਾਹਦੀ ਹੈ?
ਆਹੋ।
ਜਿੱਦਣ ਇਹ ਮੈਂ ਕਿਹਾ ਵਿਆਹ ਵੇਖਦੇ ਫਿਰਦੇ ਸੀ ਝੂਠ ਬੋਲ ਕੇ, ਉਦਣ ਵੀ ਮੇਰੀ ਗਲਤੀ ਸੀ।
ਹਾਂਜੀ।
ਮੈਂ ਕਿਹਾ ਮੈਨੂੰ ਹੀ ਗਲਤ ਠਹਿਰਾਉਂਦੇ ਰਿਹਾ ਕਰੋ, ਉਹਨੂੰ ਗਲਤ ਨਾ ਕਿਹੋ ਵੀ ਤੂੰ ਵੀ ਗਲਤ ਹੈਗਾ ਵਾ।
ਤੇ ਨਾਲੇ ਗਲਤੀ ਅੰਮੀ ਜੀ ਉਹਨਾਂ ਦੀ ਸੀ ਸਾਰੀ, ਉਹ ਗੱਲ ਹੀ ਝੂਠ ਬੋਲ ਕੇ ਗਏ।
ਆਹੋ।
ਕੋਈ ਨਹੀਂ, ਤੁਸੀਂ ਇਹਨਾਂ ਗੱਲਾਂ ਦੀ ਨਾ ਟੈਨਸ਼ਨ ਲਓ ਨਾ।
ਨਹੀਂ, ਟੈਨਸ਼ਨ ਮੈਂ ਕਾਹਦੀ ਲੈਣੀ ਆ, ਦਫਾ ਹੋਣ ਜਾ ਕੇ। ਇਹੋ ਮੈਨੂੰ ਵਿਆਹ ਦਾ ਜਰੀਕ ਹੈ ਵਾ, ਇਹ ਚੱਲ ਵਧੀਆ ਵਧੀਆ ਹੋ ਜੇ, ਕਿਤੇ ਕੋਈ ਊਣ ਨਾ ਰਹਿ ਜੇ, ਤੇ ਫੇਰ ਤਾਂ ਸਾਰੇ ਕੰਮ ਪੂਰੇ ਹੀ ਆ।
ਨਹੀਂ ਕੋਈ ਨਹੀਂ। ਹਾਂਜੀ। ਚਲੋ ਮੰਮੀ ਜੀ, ਵਾਹਿਗੁਰੂ ਨੇ ਸਾਰਾ ਕੁਝ ਕਰ ਹੀ ਦੇਣਾ ਆ।
ਬਸ ਬਸ, ਚੱਲ ਮੈਂ ਵੇਖਾਂ ਫਿਰ।
ਨਾ।
ਹੈਂ,
ਚਲੋ ਠੀਕ ਜੇ। ਚੱਲ ਮੰਮੀ ਜੀ ਤੇ ਹੁਣ ਆਪ ਹੀ ਕਹਿੰਦੇ ਆ ਵੀ ਆ ਵੀ ਸਮਾਨ ਤੈਨੂੰ ਦੇਣਾ ਵਾ, ਉਹ ਵੀ ਦੇਣਾ ਆ। ਚੱਲ ਇਹ ਆ ਵੀ ਸਮਾਨ ਹੁਣ ਜਰਾ ਕੁ ਨਾ ਵਧੀਆ ਲੈ ਕੇ ਆਉਣ, ਭਾਵੇਂ ਵੀਹ ਹਜ਼ਾਰ ਦੀ ਚੀਜ਼ ਆਏ ਭਾਵੇਂ ਤੀਹ ਦੀ ਆ ਜੇ, ਪਰ ਇਹ ਵੀ ਚੰਗੀ ਹੋਵੇ, ਮੈਨੂੰ ਉੱਥੇ ਜਾ ਕੇ ਗੱਲ ਨਾ ਸੁਣਨੀ ਪਵੇ ਉਹਦੀ। ਤੇ ਜੇ ਮੈਨੂੰ ਜਠਾਣੀ ਨੇ ਕੋਈ ਗੱਲ ਕਹੀ ਨਾ ਵੀ ਤੇਰਾ ਸਮਾਨ ਮਾੜਾ ਵਾ ਚਾਹੇ ਕਿੱਦਾਂ ਵਾ, ਤੇ ਮੈਂ ਇਹ ਵਾਲੀ ਗੱਲ ਤੇ ਬਿਲਕੁਲ ਨਹੀਂ ਜਰ ਸਕਦੀ।
ਉਹ ਕੋਈ ਨਹੀਂ ਭਾਜੀ, ਹੋ ਜਾਊਗਾ ਹੋ ਜਾਊਗਾ ਕੰਮ ਆ, ਬਸ ਇੱਕ ਦੋ ਦਿਨ ਹੀ ਆ। ਹਾਂਜੀ ਹਾਂਜੀ, ਚਲੋ ਠੀਕ ਆ ਭਾਜੀ, ਠੀਕ ਆ। ਜੋਬਨ ਆਓ ਚੱਲੀਏ ਫਿਰ।
ਚਲਿਏ ਜੀ?
ਆਹੋ ਹੋ ਗਏ ਤਿਆਰ?
ਹਾਂ ਹੋ ਗਿਆ ਤਿਆਰ, ਚੱਲੀਏ ਫਿਰ।
ਆਹੋ ਤੇਰੀ ਮੰਮੀ ਨੂੰ ਆਵਾਜ਼ ਮਾਰ ਲਈ, ਜਾਣਾ ਉਹਨਾਂ ਨੇ ਆ ਵੀ ਹਾਂ ਹੀ ਗਈ।
ਜਾਣਾ ਉਹਨਾਂ ਨੇ ਵੀ?
ਚਲੋ ਚੱਲੀਏ ਫਿਰ।
ਚਲੋ।
ਜੋਬਨ ਨੇ ਨਾਲ ਜਾਣਾ ਸਾਡੇ?
ਆਹੋ ਜੋਬਨ ਨੇ ਨਾਲ ਜਾਣਾ।
ਤੇ ਕੀ ਕਰਨਾ ਸਾਰਿਆਂ ਜਾਣਿਆਂ ਜਾ ਕੇ, ਇਹ ਘਰ ਰਹਿੰਦਾ ਵਾ।
ਰਮਨ ਅਸੀਂ ਤੇ ਹੈਗੇ ਅਨਪੜ੍ਹ, ਨਾ ਸਾਨੂੰ ਕੋਈ ਪਤਾ ਉੱਥੇ ਕੀ ਕਿੱਦਾਂ ਗੱਲ ਕਰਨੀ ਤੇ ਕਿੱਦਾਂ ਨਹੀਂ, ਇਹ ਤੇ ਫਿਰਿਆ ਤੁਰਿਆ ਮੁੰਡਾ ਵਾ।
ਤੁਸੀਂ ਨਿਆਣੇ ਜੇ ਹੁਣ, ਸਾਰੀ ਉਮਰ ਏਦਾਂ ਹੀ ਕੱਢ ਛੱਡਣੀ ਆ ਵੀ ਮੈਨੂੰ
ਚਲੋ
ਉਹ ਰਮਨ
ਕੁਝ ਪਤਾ ਹੀ ਨਹੀਂਗਾ।
ਕੋਈ ਨਹੀਂ ਡੈਡੀ, ਹੋ ਆਓ ਤੁਸੀਂ ਵੀ ਜਾ ਕੇ।
ਨਹੀਂ ਨਹੀਂ ਜੋਬਨ ਜਾਣਾ ਜਾਣਾ ਵਾ, ਇਹਦੀ ਕਿਹੜੀ ਗੱਲ ਵਾ।
ਫਿਰ ਤੁਸੀਂ ਦੋਵੇਂ ਜਾਣੇ ਚੱਲ ਜਾਓ, ਮੈਂ ਰਹਿੰਦੀ ਘਰ।
ਰਮਨ ਤੂੰ ਵੀ ਜਾਣਾ ਤੇ ਇਹਨੇ ਵੀ ਜਾਣਾ।
ਇਹਨੂੰ ਜ਼ਿਆਦਾ ਸਮਝਾ ਸਮਾਨ ਖਰੀਦਣ ਦੀ, ਜੇ ਖਰੀਦ ਸਕਦਾ ਨਾ ਵੇਖ ਕੇ ਸਮਾਨ, ਤੇ ਮੇਰੀ ਧੀ ਅਨਪੜ੍ਹ ਨੀ ਗੀ, ਉਹਨੂੰ ਵੀ ਸਾਰੀ ਸਮਝ ਵਾ, ਉਹਨੂੰ ਮੈਂ ਨਾਲ ਹੀ ਲੈ ਲੈਂਦੀ ਫਿਰ।
ਰਮਨ ਐਵੇਂ ਨਾ ਗੱਲਾਂ ਏਦਾਂ ਮਾਰਦੀ ਰਿਹਾ ਕਰ ਕਰ, ਆਓ ਚਲੀ ਯਾਰ।
ਬਸ ਹਰ ਟਾਈਮ ਇਹੋ ਹੀ ਚੰਗਾ ਲੱਗਦਾ ਰਹਿੰਦਾ ਇਹਨਾਂ ਨੂੰ।
ਡੈਡੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਦੱਸੋ।
ਮੈਂ ਕਹਿਣ ਡਿਆ ਸੀਗਾ ਅਸੀਂ ਜਿਹੜਾ ਸਮਾਨ ਲੈਣਾ ਵਾ ਨਾ, ਉਹ ਲਵਾਂਗੇ ਜਿਹਦੇ ਉੱਤੇ ਆਫਰ ਲੱਗੀ ਹੋਊਗੀ।
ਹਾਂ ਹਾਂ, ਓਏ ਉਹ ਤਾਂ ਪੁੱਤ ਤੇਰੀ ਗੱਲ ਠੀਕ ਆ, ਤਾਂ ਹੀ ਤੇ ਤੈਨੂੰ ਮੈਂ ਨਾਲ ਲੈ ਆਵਾਂ।
ਹਾਂ,
ਅਸੀਂ ਤੈਨੂੰ ਪੜ੍ਹ ਹੈਗੇ, ਸਾਨੂੰ ਤਾਂ ਪਤਾ ਕੋਈ ਨਹੀਂ ਆਫਰ ਦਾ ਹਾਂ ਹਾਂ,
ਕਿਉਂ ਉਹਨਾਂ ਦੇ ਘਰ ਸਾਰੀਆਂ ਚੀਜ਼ਾਂ ਹੋਣੀਆਂ ਵਾ ਤੇ ਐਵੇਂ ਥਾਂ ਭਰਨ ਵਾਲੀ ਗੱਲ ਵਾ, ਤੇ ਚੀਜ਼ਾਂ ਲੈ ਲਾਂਗੇ ਸਾਰੀਆਂ, ਪਰ ਬਹੁਤੀਆਂ ਹਾਈ ਫਾਈ ਕਰਕੇ ਨਾ ਲਵਾਂਗੇ, ਹਨਾ?
ਆਹੋ ਇਹ ਤਾਂ ਤੇਰੀ ਗੱਲ ਠੀਕ ਹੈ। ਚਲੋ ਵੇਖਦੇ ਅੰਦਰ ਜਾ ਕੇ।
ਹਾਂ ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਆ ਜਾਓ।
ਕੀ ਹਾਲ ਆ?
ਹਾਂਜੀ ਠੀਕ ਜੀ, ਤੁਸੀਂ ਸੁਣਾਓ?
ਵਧੀਆ।
ਬੈਠੋ ਦੀਦੀ, ਮੈਂ ਪਾਣੀ ਲੈ ਕੇ ਆਈ।
ਠੀਕ।
ਸੰਦੀਪ, ਇਹਨਾਂ ਨੇ ਵਿਆਹ ਤੇ ਇੱਥੇ ਕਰਤਾ ਆ ਤੇ ਘਰ ਘੁਰ ਤੇ ਇਹਨਾਂ ਦਾ ਇਦਾਂ ਹੀ ਆ। ਕੁੜੀ ਰਹਿੰਦੀ ਕਿੱਦਾਂ ਇੱਥੇ?
ਉਦੋਂ ਤਾਂ ਮੁੰਡੇ ਵਾਲੇ ਕਹਿੰਦੇ ਸੀ ਕਿ ਘਰ ਆਪਾਂ ਛੇਤੀ ਬਣਾ ਲੈਣਾ ਵਾ, ਤੇ ਬਾਅਦ 'ਚ ਤਾਂ ਇਹਨਾਂ ਦੀਆਂ ਗੱਲਾਂ ਹੀ ਹੋਰ ਨਿਕਲੀਆਂ, ਤਾਂ ਹੀ ਤਾਂ ਆਪਾਂ ਆਏ ਅੱਜ ਇੱਥੇ।
ਹੋਰ ਦੀਦੀ, ਘਰ ਸਾਰੇ ਠੀਕ ਠਾਕ ਨੇ?
ਹਾਂਜੀ, ਸਭ ਠੀਕ ਠਾਕ ਆ।
ਅੱਛਾ ਅੱਛਾ, ਤੇ ਮੰਮੀ ਹੁਣਾਂ ਕੋ ਗਏ ਸੀ ਤੁਸੀਂ?
ਮੰਮੀ ਉਹਨਾਂ ਕੋਲ ਗਏ ਸੀ, ਉਹਨਾਂ ਕੋਲ ਹੀ ਹੋ ਕੇ ਆਏ ਆ।
ਅੱਛਾ।
ਤੇ ਮੰਮੀ ਹੁਣੀ ਕਿੱਥੇ ਤੇਰੇ?
ਮੰਮੀ ਹੁਣੀ ਬਸ ਗਏ ਸੀ ਬਾਜ਼ਾਰ, ਅ- ਅ, ਰੁਪਿੰਦਰ ਦੀਦੀ ਦਾ ਵਿਆਹ ਦਿੱਤਾ ਆ ਨਾ।
ਅੱਛਾ। ਚਲੋ ਵਧੀਆ ਗੱਲ, ਵਧਾਈ ਹੋਏ ਨਾਲੇ ਤੁਹਾਨੂੰ।
ਹਾਂਜੀ, ਤੇ ਕਹਿੰਦੇ ਉਹ ਵੀ ਨਾਲ ਹੀ ਗਏ ਜੇ, ਕਹਿੰਦੇ ਸੀ ਸਮਾਨ ਲਿਆਉਣਾ ਥੋੜਾ ਜਿਹਾ ਤੇ ਆਪਾਂ ਸਾਰੇ ਹੀ ਚੱਲਦੇ ਆ।
ਭਾਜੀ ਕਿੱਥੇ? ਅੱਛਾ ਅੱਛਾ। ਠੀਕ ਆ।
ਹਾਂਜੀ।
ਤੇ ਜੋਤ, ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਅੱਛਾ,
ਤੇ ਮੰਮੀ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਕਰ ਲੈਣਾ ਆ।
ਆ ਜਾਓ ਫਿਰ, ਅੰਦਰ ਆ ਜਾਓ।
ਚਲੋ।
ਕਿੱਡਾ ਸੋਹਣਾ ਸਮਾਨ ਵਾ। ਜਦੋਂ ਰੁਪਿੰਦਰ ਦੇ ਘਰ ਗਿਆ ਨਾ, ਵੇਖਿਓ ਕਿੰਨੀ ਟੌਰ ਬਣਨੀ ਆ।
ਓਏ ਆਹੋ, ਇਹ ਤੇ ਹੈ ਹੀ ਆ ਰਮਨ, ਤੇ ਵੇਖਾਂ ਕੋਈ ਹੈ ਪਸੰਦ ਆਉਂਦੀ ਹੈ ਤੈਨੂੰ?
ਆਹੋ ਪਸੰਦ ਹੀ ਆ, ਕੋਈ ਗੱਲ ਨਹੀਂ, ਵੇਖੋ।
ਜੋਬਨ ਵੇਖਾਂ ਪੁੱਤ ਕਿਹੜੀ ਲਈਏ?
ਡੈਡੀ, ਮੈਂ ਤੇ ਇੱਕ ਗੱਲ ਹੋਰ ਕਹਿਣ ਡਿਆ ਵਾਂ ਕਿ ਜਿਹੜਾ ਆਮ ਵਿਹਾਰਾ ਸਾਈਜ਼ ਚੱਲਦਾ ਵਾ ਨਾ ਟੀਵੀ ਦਾ, ਉਹ ਬੱਤੀ ਇੰਚ ਦਾ ਵਾ।
ਹਾਂਜੀ। ਹਾਂਜੀ ਹਾਂਜੀ ਹਾਂ ਹਾਂ।
ਮੇਰੇ ਖਿਆਲ 'ਚ ਆਹ ਵਾਲੀ ਬੱਤੀ ਇੰਚ ਦੀ ਆ।
ਉਹ ਨਹੀਂ ਨਹੀਂ, ਆ ਨਹੀਂ ਲੈਣੀ, ਆ ਤੇ ਨਿੱਕੀ ਜੀ ਆ, ਉਹ ਲੈਣੀ ਆ, ਕੁੜੀ ਦੇ ਸਹੁਰੇ ਜਾਣੀ ਆ।
ਰਮਨ, ਰਮਨ ਏਡੀ ਵੱਡੀ ਕੀ ਕਰਨੀ ਆ ਉਹਨਾਂ ਨੇ?
ਤੇ ਤੁਸੀਂ ਰੋਜ਼-ਰੋਜ਼ ਸਮਾਨ ਦੇਣਾ ਵਾ, ਇੱਕੋ ਵਾਰ ਚੀਜ਼ ਦੇਣੀ ਆ। ਇੱਕ ਮੇਰੀ ਗੱਲ ਸੁਣੋ, ਜੇ ਉਹਦੀ ਜਠਾਣੀ ਦੀ ਐਡੀ ਹੋਈ ਤੇ ਮੇਰੀ ਕੁੜੀ ਦੀ ਨਿੱਕੀ ਜੀ ਹੋਈ ਤੇ ਕੀ ਉੱਥੇ ਮੂੰਹ ਖਾਊਗੀ, ਬੇਇੱਜ਼ਤੀ ਨਾ ਹੋਊਗੀ?
ਉਹ ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਉਹ ਸਾਡੀ ਕੁੜੀ ਜਾਊਗੀ ਆਪਣੇ ਘਰ ਤੇ ਫੇਰ ਹੀ ਪਤਾ ਲੱਗੂਗਾ ਕਿ ਉੱਥੇ ਕੀ ਕੀ ਚੀਜ਼ ਵਾ।
ਉਹ ਕੋਈ ਗੱਲ ਨਹੀਂ, ਮੈਂ ਤਾਂ ਵੱਡੀ ਲੈ ਕੇ ਦੇਣੀ ਜੇ, ਤੁਸੀਂ ਜੋ ਮਰਜ਼ੀ ਪਿਓ ਪੁੱਤ ਕਹੋ।
ਡੈਡੀ, ਵੇਖ ਲਓ ਫਿਰ, ਜਿਹੜੀ ਠੀਕ ਲੱਗਦੀ ਉਦਾਂ ਹੀ ਕਰ ਲਓ।
ਚੱਲ ਪੁੱਤ ਜੋ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੋਈ ਵਿਖਾਈ ਚੀਜ਼ ਤੁਹਾਨੂੰ? ਐਲ ਈ ਡੀ ਦੇਖ ਰਹੇ?
ਇਹ ਇੱਕ ਐਲਸੀਡੀ ਦੇਖਣੀ ਹੈ ਜੀ।
ਠੀਕ ਹੈ, ਆਓ ਜੀ, ਮੈਂ ਦਿਖਾ ਦਿੰਦਾ।
ਇਹਨਾਂ ਦੇ ਨਾ ਭਾਜੀ ਰੇਟ ਦੱਸ ਦਿਓ ਅਲੱਗ-ਅਲੱਗ ਕੀ ਕੀ ਰੇਟ ਉਹਨਾਂ ਦਾ।
ਸਰ, ਆਪਣੇ ਕੋਲ ਬੱਤੀ ਇੰਚ ਤੋਂ ਸ਼ੁਰੂ ਹੋ ਜਾਂਦੀ ਜੀ ਐਲ ਈ ਡੀ, ਅੱਗੇ ਤਰਤਾਲੀ ਇੰਚ ਆ ਜਾਏਗੀ।
ਠੀਕ ਹੈ ਜੀ। ਹਾਂਜੀ।
ਇਹ ਅੱਗੇ ਤਰਤਾਲੀ ਇੰਚ ਵਿੱਚ ਯੂ ਐਚ ਡੀ ਮਾਡਲ ਲੱਗਾ, ਇਹ ਪੰਜਾਹ ਇੰਚ, ਪਚਵੰਜਾ ਇੰਚ ਆ ਜਾਏਗੀ।
ਠੀਕ ਹੈ।
ਇਸ ਤੋਂ ਵੱਡੇ ਸਾਈਜ਼ ਵੀ ਅਵੇਲੇਬਲ ਹੈ।
ਠੀਕ ਹੈ ਜੀ। ਇਹ ਬੱਤੀ ਇੰਚ ਵਾਲੀ ਕਿੰਨੇ ਕੁ ਦੀ ਜੇ?
ਬੱਤੀ ਇੰਚ ਵਾਲੀ ਭਾਜੀ ਲੈਸ ਕਰਕੇ ਤੁਹਾਨੂੰ ਸਤਾਰਾਂ ਕੁ ਹਜ਼ਾਰ ਰੁਪਏ ਦੀ ਪੈਂਦੀ ਹੈ, ਡਿਸਕਾਊਂਟ ਕਰਕੇ ਸਤਾਰਾਂ ਕੁ ਹਜ਼ਾਰ ਰੁਪਏ ਦੀ ਪਏਗੀ।
ਠੀਕ ਹੈ ਜੀ।
ਵੀਰ ਜੀ, ਇਹਨੂੰ ਛੱਡੋ, ਸਾਨੂੰ ਆਹ ਵਾਲੀ ਚਾਹੀਦੀ ਆ, ਇਹਦੇ ਬਾਰੇ ਦੱਸੋ ਸਾਨੂੰ।
ਠੀਕ ਹੈ ਜੀ, ਇਹ ਲੈ ਲਓ ਪਝੱਤਰ ਇੰਚ ਐਲ ਈ ਡੀ, ਬਹੁਤ ਵਧੀਆ ਸਾਈਜ਼ ਦੇ ਵਿੱਚ ਹੈ, ਬਹੁਤ ਵਧੀਆ ਐਲ ਈ ਡੀ ਹੈ, ਫੋਰ ਕੇ ਐਲ ਈ ਡੀ ਹੈ, ਸਾਰੇ ਫੀਚਰਾਂ ਦੇ ਨਾਲ। ਤੁਸੀਂ ਦੇਖੋ ਕਲੈਰਿਟੀ ਇਹਦੀ ਇਹਦੇ ਨਾਲ ਸਗੋਂ ਜ਼ਿਆਦਾ ਵਧੀਆ ਜੀ।
ਇਹ ਭਾਜੀ ਕਿੰਨੇ ਕੁ ਦੀ ਪੈਂਦੀ ਏ?
ਇਹ ਭਾਜੀ ਲੈਸ ਕਰ ਕੁਰ ਕੇ ਇਸ ਵੇਲੇ ਜਿਹੜੀ ਇੱਕ ਲੱਖ ਪਝੱਤਰ ਹਜ਼ਾਰ ਦੀ ਪੈਂਦੀ ਹੈ, ਇੱਕ ਲੱਖ ਪਝੱਤਰ ਹਜ਼ਾਰ ਦੀ।
ਇੱਕ ਲੱਖ ਪਝੱਤਰ ਹਜ਼ਾਰ।
ਰਮਨ, ਇੰਨੀ ਮਹਿੰਗੀ ਅਸੀਂ ਕੀ ਕਰਨੀ ਆ? ਦੇਣੀ ਤੇ ਐਲ ਸੀ ਡੀ ਆਪ ਦੇ ਦਿੰਦੇ ਆ ਦੂਜੀ।
ਤੇ ਤੁਸੀਂ ਨੌਂਗਾ ਹੀ ਪੂਰਾ ਕਰਨਾ ਵਾ, ਧੀ ਨੂੰ ਦੇਣੀ ਆ, ਇਹੋ ਹੀ ਦੇਣੀ ਆ। ਇੱਧਰ ਆਓ, ਮੇਰੀ ਗੱਲ ਸੁਣੋ, ਮੇਰੀ ਸੁਣੋ ਗੱਲ। ਤੁਸੀਂ ਉਹਦੇ ਮਗਰ ਲੱਗੇ ਜੇ, ਉਹਦਾ ਤੇ ਇਰਾਦਾ ਇਹ ਬਣ ਡਿਆ ਵਾ ਵੀ ਕੁੜੀ ਨੂੰ ਦੇਣ ਹੀ ਕੁਛ ਨਾ, ਸਭ ਕੁਝ ਮੇਰੇ ਜੋਗਾ ਹੀ ਰਹਿ ਜੇ।
ਪਰ ਰਮਨ, ਤੂੰ ਵੀ ਨਿਆਣੀਆਂ ਵਾਲੀਆਂ ਗੱਲਾਂ ਕਰਦੀ ਆ, ਤੈਨੂੰ ਵੀ ਪਤਾ ਏਡੀ ਵੱਡੀ ਐਲ ਸੀ ਡੀ ਕੁੜੀ ਨੇ ਕੀ ਕਰਨੀ ਆ।
ਮੈਨੂੰ ਨਹੀਂਗਾ ਪਤਾ ਵੀ ਤੁਸੀਂ ਪਿਓ ਪੁੱਤਾਂ ਨੇ ਕੀ ਸੋਚਿਆ, ਪਰ ਮੈਂ ਉਹੋ ਹੀ ਖੜਨੀ ਜੇ, ਜੋ ਮਰਜ਼ੀ ਹੋ ਜੇ।
ਨਾ ਚੱਲ ਐਲ ਸੀ ਡੀ ਤੇ ਉਹ ਲੈ ਲੈਨੇ ਆ, ਤੇ ਹੋਰ ਕੁਝ ਵੀ ਲੈਣਾ ਵਾ?
ਆਹੋ, ਅਸੀਂ ਵੇਨੇ ਆ, ਚਲ ਆਓ।
ਚਲੋ ਆਓ ਚੱਲੀਏ, ਭਾਜੀ ਨੂੰ ਪੁੱਛ ਲੈਨੇ ਆ। ਆਪਣਾ ਭਾਜੀ ਐਲ ਸੀ ਡੀ ਤੇ ਇਹੋ ਲੈ ਜਾਂਦੇ ਆ ਅਸੀਂ, ਤੇ ਇੱਕ ਸਾਨੂੰ ਏਸੀ ਵਿਖਾ ਦਿਓ।
ਹਾਂਜੀ ਠੀਕ ਹੈ ਜੀ, ਆਓ ਸਰ,
ਚਲ ਆ ਜਾਓ ਮੈਨੂੰ ਪੁੱਤ, ਵੇਖੀਏ।
ਇਹ ਕਰਾ ਦਈਏ ਐਲ ਈ ਡੀ?
ਹਾਂਜੀ ਹਾਂਜੀ।
ਠੀਕ ਹੈ, ਆ ਜਾਓ। ਆਓ ਜੀ ਸਰ, ਕਿਹੜਾ ਏਸੀ ਚਾਹੀਦਾ ਜੀ, ਕਿਸ ਤਰ੍ਹਾਂ ਦਾ?
ਵੇਖੋ ਭਾਜੀ, ਇਹ ਤਾਂ ਹੁਣ ਤੁਹਾਨੂੰ ਪਤਾ ਵਾ ਕਿ ਏਸੀ ਕਿਹੜਾ ਵਧੀਆ ਤੇ ਕਿਹੜਾ ਮਾੜਾ ਵਾ।
ਸਰ ਆਪਣੇ ਕੋਲ ਏਸੀ ਸਾਰੇ ਵਧੀਆ ਜੀ, ਓਰੀਜਨਲ ਮਿਲ ਜਾਏਗਾ, ਮਿਤਸੂਬਿਸ਼ੀ, ਕੈਰੀਅਰ, ਹਿਟਾਚੀ ਮਿਲ ਜਾਏਗਾ।
ਅੱਛਾ।
ਇੱਧਰ ਗਾਂ ਆਪਣੇ ਕੋਲ ਵਰਲਪੂਲ ਹੈ, ਸੈਮਸੰਗ, ਲੋਇਡ, ਵੋਲਟਾਸ ਮਿਲ ਜਾਏਗਾ।
ਤੇ ਭਾਜੀ ਆਫਰ ਵੀ ਲੱਗੀ ਆ ਕੋਈ?
ਬਿਲਕੁਲ ਸਰ, ਇਸ ਵਾਰੀ ਜਿਹੜਾ ਗਰਮੀਆਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਇੱਕ ਆਫਰ ਹੈ, ਏਸੀ ਨਾਲ ਏਸੀ ਜਿੱਤਣ ਦਾ ਮੌਕਾ ਜੇ।
ਠੀਕ ਹੈ ਜੀ।
ਸਾਡੇ ਕੋਲ ਉਸ ਤੋਂ ਇਲਾਵਾ ਹੋਰ ਵੀ ਇਨਾਮ ਹੈ, ਜਿਵੇਂ ਫਰਿੱਜ ਹੈ, ਏਅਰ ਫਰਾਇਰ ਨੇ ਤੇ ਪੰਜਾਹ ਛੋਟੇ ਇਨਾਮ ਹੈ। ਜਿਵੇਂ ਕਿ ਆਰ ਐਸ ਇਲੈਕਟ੍ਰੋਨਿਕਸ ਹਰ ਸਾਲ ਹੀ ਕੋਈ ਨਾ ਕੋਈ ਆਫਰ ਦਿੰਦਾ, ਇਸੇ ਤਰ੍ਹਾਂ ਇਸ ਵਾਰ ਵੀ ਤੁਹਾਨੂੰ ਏਸੀ ਨਾਲ ਏਸੀ ਜਿੱਤਣ ਦਾ ਮੌਕਾ ਸਰ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਪਣਾ ਏਸੀ ਦੇਖ ਲਓ ਕਿਹੜਾ ਤੁਹਾਨੂੰ ਚੰਗਾ ਲੱਗਦਾ, ਪਸੰਦ ਕਰ ਲਓ, ਮੌਕਾ ਤੁਹਾਨੂੰ ਮਿਲ ਸਕਦਾ।
ਉਹ ਵੇਖੋ ਭਾਜੀ,
ਡੈਡੀ, ਮੈਂ ਸਗੋਂ ਇਹ ਗੱਲ ਕਹਿਣਾ ਵੀ ਇੱਕ ਏਸੀ ਲੈ ਲਈਏ, ਤੇ ਜੇ ਮੌਕਾ ਮਿਲੂਗਾ ਤੇ ਸਾਡਾ ਵੀ ਨਿਕਲ ਜੂ, ਅਸੀਂ ਵੀ ਲਾ ਲਾਂਗੇ ਘਰੇ ਗਾ।
ਚੱਲ ਇਦਾਂ ਹੀ ਕਰ ਲੈਂਦੇ ਫਿਰ।
ਹੂੰ ਭਾਜੀ, ਤੁਸੀਂ ਉਹਦੇ ਹਿਸਾਬ ਨਾਲ ਹੀ ਦਿਓ ਸਾਨੂੰ।
ਬਿਲਕੁਲ ਸਰ, ਦੇਖੋ ਆਪਣੇ ਕੋਲ ਤੁਹਾਨੂੰ ਕੈਰੀਅਰ ਬ੍ਰਾਂਡ ਵੀ ਮਿਲ ਜਾਏਗਾ, ਦੇਖ ਲਓ ਤੁਸੀਂ। ਉਸ ਤੋਂ ਇਲਾਵਾ ਵਰਲਪੂਲ ਆ ਜਾਏਗਾ ਜੀ।
ਹੂੰ
ਸਾਰੇ ਕੋਈ ਵੀ ਤੁਸੀਂ ਏਸੀ ਲੈਂਦੇ ਹੋ, ਤੁਹਾਨੂੰ ਉਹਦੇ ਤੇ ਮੌਕਾ ਮਿਲੇਗਾ ਏਸੀ ਨਾਲ ਏਸੀ ਜਿੱਤਣ ਦਾ।
ਠੀਕ।
ਭਾਜੀ ਫਿਰ ਇਹੋ ਕਰ ਦਿਓ ਸਾਨੂੰ, ਤੇ ਇੱਕ ਫਰਿੱਜ ਕਰ ਦਿਓ ਤੇ ਇੱਕ ਐਲ ਈ ਡੀ ਕਰ ਦਿਓ।
ਠੀਕ ਹੈ ਸਰ, ਇਹੀ ਦੇ ਦਿੰਦੇ ਹਾਂ। ਠੀਕ ਹੈ ਜੀ, ਠੀਕ ਹੈ ਸਰ, ਆ ਜਾਓ, ਕਰਾ ਦਿੰਦੇ ਬਿੱਲ।
ਤਿੰਨੇ ਚੀਜ਼ਾਂ ਬੜੀਆਂ ਵਧੀਆ। ਹਾਂ ਚਲੋ ਠੀਕ ਹੈ ਜੀ। ਜੋਬਨ ਪੁੱਤ, ਤੇਰੀ ਮਾਂ ਨੇ ਖਰਚਾ ਬੜਾ ਕਰਾਤਾ, ਐਡੀ ਵੱਡੀ ਐਲ ਈ ਡੀ ਅਸੀਂ ਕੀ ਕਰਨੀ ਸੀ?
ਮੈਂ ਤੇ ਡੈਡੀ ਇਹੋ ਸੋਚਣ ਡਿਆ ਵਾਂ ਵੀ ਕਿੱਥੇ ਪੌਣੇ ਦੋ ਲੱਖ ਦੀ ਤੇ ਉਦਾਂ ਆਉਣੀ ਸਾਰੀ ਵੀਹ ਹਜ਼ਾਰ ਦੀ ਵੀ ਨਹੀਂ ਆਉਣੀ, ਤੇ ਕਿੰਨੇ ਪੈਸੇ, ਡੇਢ ਲੱਖ ਰੁਪਈਆ ਵੱਧ, ਤੇ ਡੇਢ ਲੱਖ 'ਚ ਤਾਂ ਸਾਰਾ ਪੈਲਸ ਹੋ ਜਾਣਾ ਸੀਗਾ।
ਫਰਿੱਜ ਵੀ ਵੱਡੀ ਲੈ ਲਈ ਆ। ਚੱਲ ਫਿਰ ਹੁਣ ਕੀ ਕਰਨਾ ਵਾ?
ਮੈਂ ਕਿਹਾ ਨਹੀਂ, ਮੈਂ ਫਿਰ ਮੁੜ ਕੇ ਗੁੱਸਾ ਕਰਦੇ ਆ ਵੀ ਤੂੰ ਕਾਹਨੂੰ ਕਹਿਣਾ ਵਿੱਚ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਜਿੱਥੇ ਇੰਨੇ ਪੈਸੇ ਲੱਗਣੇ।
ਹੂੰ ਨਾਲੇ ਕੋਈ ਨਹੀਂ, ਕਿਤੇ ਤੇ ਦੇਣਾ ਆਉਂਦਾ ਹੁੰਦਾ ਹਨਾ, ਤੇ ਕੋਈ ਨਹੀਂ ਆਪਾਂ ਚੱਲਦੇ ਕਰਾ ਲੈਂਦੇ ਹਾਂ।
ਬਿਲਕੁਲ। ਆ ਚਲੋ।